Não, <laughs> ਆਜ ਤਾਂ ਨਾਲ ਮੜਾ ਸਾਈਡ ਤੇ ਕਰਾ ਦਿਓ ਸਾਰੇ ਸਾਥੀ ਆ ਮੇਰੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਭਗਵੰਤ ਸਿੰਘ ਜਿੰਦਾਬਾਦ ਮੀਤ ਹੈ ਜਿੰਦਾਬਾਦ ਭਾਈ ਮੀਤ ਹੈ ਜਿੰਦਾਬਾਦ ਸਾਰੀ ਲੀਡਰਸ਼ਿਪ ਜਿੰਨੇ ਵੀ ਇੱਥੇ ਪਹੁੰਚੇ ਆ ਨਾ ਮੇਰੇ ਵੱਲ ਤੋਂ 4 ਜੂਨ ਹੈ ਤੇ 13 ਮਾਰਚ ਨੂੰ ਆਪਾਂ ਨੂੰ ਟਿਕਟ ਮਿਲੀ ਸੀ ਮਾਰਚ ਦਾ ਮਹੀਨਾ ਵੀ ਤੁਸੀਂ ਸਾਰਿਆਂ ਨੇ ਪ੍ਰਚਾਰ ਕੀਤਾ ਅਪ੍ਰੈਲ ਦਾ ਵੀ ਕੀਤਾ ਤੇ ਮੇਰੇ ਯਾਦ ਆ ਜਦੋਂ 20 ਅਪ੍ਰੈਲ ਲੰਘੀ ਸੀ 40 ਡਿਗਰੀ ਤੋਂ ਜਿਹੜਾ ਟੈਂਪਰੇਚਰ ਉੱਪਰ ਹੁਮਾ ਸ਼ੁਰੂ ਹੋ ਗਿਆ ਸੀ ਪੂਰੀ ਮਈ ਮੈਂ ਜਿਹੜੇ ਵੀ ਹਲਕੇ 'ਚ ਗਿਆ ਹਰੇਕ ਹਲਕੇ 'ਚ 40 47 ਡਿਗਰੀ 'ਚ ਜਿੰਨੇ ਤੁਸੀਂ ਸਾਡੇ ਭਰਾ ਖੜੇ ਹੋ ਕੋਈ ਮੂਰੇ ਟਰੈਕਟਰ ਲੈ ਕੇ ਆਉਂਦਾ ਸੀ ਪਿੰਡਾਂ 'ਚ ਕੋਈ ਕੰਬਾਈਨਰ ਲੈ ਕੇ ਆਉਂਦਾ ਸੀ ਕੋਈ ਮੋਟਰਸਾਈਕਲ ਲੈ ਕੇ ਆਉਂਦਾ ਸੀ ਤੇ ਨੀ ਗਰਮੀ ਜੀ ਵੀ ਤੁਸੀਂ ਟੇਕੇ ਦੀ ਬੈਠੇ ਪਿੰਡਾਂ 'ਚ ਜਿਹੜੀਆਂ ਨੋਕੜ ਮੀਟਿੰਗਾਂ ਸੀ ਉਹਨਾਂ ਨੂੰ ਤੁਸੀਂ ਰੈਲੀਆਂ ਬਣਾਉਂਦੇ ਰਹੇ ਹੋ ਰੋਡਸ 'ਉਹ ਜਿਹੜੇ ਤਾਂ ਕਿਸੇ ਹਲਕੇ ਦੇ ਵਿੱਚ ਹੋਏ ਮੈਨੂੰ ਲੱਗਦਾ ਵੀ ਰਕਾਰਡ ਕੋਡ ਕਾਠਰ ਜਿਹੜੇ ਤੁਸੀਂ ਇਹਨਾਂ ਗਰਮੀ ਦੇ ਵਿੱਚ ਵੀ ਸੰਗਰੂਰ ਦੇ ਵਿੱਚ ਜਿਹੜੇ ਹੋ ਕੀਤੇ ਸੋ ਕੱਲੇ-ਕੱਲੇ ਵਰਕਰ ਨੇ ਬੂਥ ਵਲੰਟੀਅਰ ਕੋ ਲੈ ਕੇ ਸਾਡੀ ਉੱਪਰਲੀ ਲੀਡਰਸ਼ਿਪ ਤੱਕ ਮੁੱਖ ਮੰਤਰੀ ਸਾਹਿਬ ਤੱਕ ਸਾਡੇ ਐਮਐਲਏ ਸਹਿਬਾਨ ਸਾਡੇ ਚੇਅਰਮੈਨ ਸਹਿਬਾਨ ਸਾਡੇ ਮੰਤਰੀ ਸਹਿਬਾਨ ਸਾਰਿਆਂ ਨੇ ਕਿਸੇ ਨੇ ਉਹਨੂੰ ਮੀਤ ਦੀ ਇਲੈਕਸ਼ਨ ਨਹੀਂ ਸਮਝਿਆ ਹਰੇਕ ਨੇ ਉਹਨੂੰ ਆਪਦੀ ਇਲੈਕਸ਼ਨ ਸਮਝ ਕੇ ਲੜਿਆ ਹਰੇਕ ਸਾਡੇ ਵਰਕਰ ਨੇ ਜੇ ਦੀ ਆਪਦੀ ਸੁਖੰਸੀ ਲੜਨੀ ਹੋਵੇ ਆਪਦੀ ਮੈਂਬਰੀ ਲੜਨੀ ਹੋਵੇ ਆਪਦੀ ਐਮਸੀ ਦੀ ਇਲੈਕਸ਼ਨ ਲੜਨੀ ਹੋਵੇ ਆਏ ਭਰਾ ਮੇਰਾ ਤੁਸੀਂ ਜਿਹੜਾ ਜੋਰ ਲਾਇਆ ਹੈ ਇਸੇ ਕਰਕੇ ਰਿਕਾਰਡ ਤੋੜ ਕੇ ਜਿੱਤਾਂ ਉਹ ਪੂਰੇ ਪੰਜਾਬ ਤੋਂ ਜਿਹੜੀ ਸੰਗਰੂਹ ਤੇ ਜਿਹੜੀ ਉਹ ਮਿਲੀ ਹੈ ਦੇਦਾ ਦੇਦਾ ਇਹਦਾ ਮੀਤ ਨੂੰ ਵੀ ਇਹਦਾ ਫੈਰਾ ਭਰਾ ਮੇਰੋਂ ਤੁਹਾਨੂੰ ਸਾਰਿਆਂ ਨੂੰ ਜਾਂਦਾ ਕਿਉਂਕਿ ਮੀਤ ਨੇ ਨਾ ਸਰਾਬਾ ਵੱਡਿਆਂ ਦਾ ਪੈਸਾ ਵੰਡਿਆ ਕੱਲੀ ਮਿਹਨਤ ਸੀ ਜਿਹੜੀ ਮੈਂ ਕਰ ਸਕਦਾ ਸੀ ਪਰ ਮੈਂ ਜਿੰਨੀ ਕੀਤੀ ਕੀਤੀ ਜੇ ਮੈਂ ਦੋ ਕਦਮ ਚੱਲਿਆ ਤਾਂ ਭਰਾ ਮੇਰੋਂ ਤੁਸੀਂ ਮੇਰੇ ਵੱਲ ਚਾਰ ਕਦਮ ਚੱਲੇ ਤੇ ਛੋਟੀ ਮਿਹਨਤਾਂ ਮੀ ਤੇ ਪੂਰੀ ਜ਼ਿੰਦਗੀ ਜਿਹੜਾ ਦੇਣ ਹੈ ਉਹ ਨਹੀਂ ਦੇ ਸਕਦਾ ਪਰ ਲੋਕਾਂ ਨੇ ਆਪਾਂ ਨੂੰ ਬਹੁਤ ਵੱਡਾ ਮੈਂਡੇਟ ਦਿੱਤਾ ਇਸੇ ਕਰਕੇ ਆਪਣੀ ਜਿਹੜੀ ਸੰਗਰੂਹਤ ਜ਼ਿੰਮੇਵਾਰੀ ਜਿਹੜੀ ਆ ਹੋਰ ਵੀ ਵੱਧ ਗਈ ਹੈ ਪਹਿਲਾਂ ਵੀ ਆਪਣੇ ਕੋ ਲੋਕਾਂ ਨੂੰ ਬਹੁਤ ਉਮੀਦਾਂ ਸੀ ਚੋਂ ਵਾਲੇ ਸਮੇਂ 'ਚ ਵੀ ਬਹੁਤ ਹੋਣ ਗਿਆ ਪਰ ਮੈਂ ਤੁਹਾਡਾ ਆਪਣਾ ਭਰਾ ਹੋਣ ਦੇ ਨਾਤੇ ਛੋਟਾ ਆਪਣਾ ਪੁੱਤ ਹੋਣ ਦੇ ਨਾਤੇ ਕਿਉਂਕਿ ਮੀਤ ਉਹ ਹੈ ਜਿਹੜਾ ਤੁਹਾਡੇ ਤੋਂ ਨਿਕਲ ਕੇ ਪਹੁੰਚੇ ਅਤੇ ਤੁਹਾਡੇ ਸਾਰਿਆਂ ਦੀ ਮਦਦ ਦੇ ਨਾਂ 'ਤੇ ਸਾਰਿਆਂ ਦੀ ਤਾਕਤ ਦੇ ਨਾਲ ਪਹੁੰਚਿਆ ਪਹਿਲਾਂ ਵੀ ਦੋ ਇਲੈਕਸ਼ਨਲ ਲੜੀਆਂ ਸਾਰੀਆਂ ਜਿੱਡੀਆਂ ਮੇਰੀਆਂ ਦੋਨੇ ਜਿੱਤਾਂ ਹੋਈਆਂ ਉਹਨਾਂ 'ਚ ਸਭ ਤੋਂ ਵੱਡਾ ਯੋਗ ਦਾ ਨਾਮ ਆਪਦੀ ਪਾਰਟੀ ਦੇ ਵਰਕਰਾਂ ਦਾ ਰਿਹਾ ਹੈ ਬਿਨਾ ਪੈਸੇ ਤੋਂ ਬਿਨਾ ਸ਼ਰਬਾਹਤ ਤੋਂ ਮੈਨੂੰ ਦੋ ਵਾਰੀ ਤੁਸੀਂ ਵਿਧਾਨ ਸਭਾ ਦੀਆਂ ਪੌੜੀਆਂ ਚੜਾਇਆ ਤੇ ਐਤਕੀ ਤੁਸੀਂ ਰਿਕਾਰਡ ਤੋੜ ਜਿੱਤਦਿਆਂ ਮੈਨੂੰ ਲੋਕ ਸਭਾ ਦੀਆਂ ਪੌੜੀਆਂ ਚੜਾ ਰਹੇ ਹੋ ਪਰ ਮੇਰਾ ਤੁਹਾਡੇ ਨਾਲ ਵਾਅਦਾ ਹੈ ਕਿ ਛੋਟੀ ਮੈਂ ਪਿੰਡਾਂ ਤੇ ਜਗ੍ਹਾਾਂ ਵੀ ਵਾਦਾ ਕਰਦਾ ਰਿਹਾ ਤੇ ਤੁਹਾਡੇ ਸ਼ਹਿਰਾਂ ਦੇ ਹਰੇਕ ਮੋੜ ਤੇ ਮੀਟਿੰਗਾਂ ਕਰਦੇ ਵੀ ਕਰਦਾ ਰਿਹਾ ਵੀ ਭਾਈ ਜਿਹੜਾ ਮੇਰਾ ਸਪੋਰਟਰ ਹੈ ਉਮੀਦ ਦੀ ਕਦੇ ਕਿਸੇ ਕਾਰਨ ਕੋਈ ਕਹੋ ਜਦੋਂ ਸਪੋਰਟਰ ਦਾ ਤੇ ਲੋਕੋ ਟੁੱਟਦਾ ਜਦੋਂ ਲੀਡਰ ਬੇਈਮਾਨੀਆਂ ਕਰਨ ਲੱਗ ਜਾਂਦਾ ਤੁਸੀਂ ਸੱਜੇ ਬੈਠੇ ਹੋਮੋ ਤੁਸੀਂ ਮੋੜ ਤੇ ਖੜੇ ਹੋਮੋ ਮੇਰਾ ਤੁਹਾਨੂੰ ਵਾਦਾ ਹੈ ਮੀਤੇ ਕਰਕੇ ਤੁਹਾਡੀ ਜ਼ਿੰਦਗੀ ਕਦੇ ਮੁੱਚ ਨਹੀਂ ਬਣੀ ਹੋਊਗੀ ਇਮਾਨਦਾਰੀ ਨਾਲ ਤੇ ਇਮਾਨਦਾਰੀ ਨਾਲ ਰਾਜਨੀਤੀ ਪੂਰੀ ਜ਼ਿੰਦਗੀ ਕਰਨੀ ਹੈ ਤੇ ਮੈਂ ਤੁਹਾਡਾ ਵਾਅਦਾ ਕਰਦਾ ਵੀ ਤੁਹਾਡੀ ਮਿਹਨਤ ਦਾ ਮੈਂ ਮੁੱਲ ਤਾਂ ਨਹੀਂ ਮੋੜ ਸਕਦਾ ਪਰ ਮੈਂ ਮਿਹਨਤ ਕਰੂੰਗਾ ਆਪਣੇ ਵੱਲੋਂ ਕਿਉਂਕਿ ਮੈਂ ਪਹਿਲਾਂ ਵੀ ਕਿਹਾ ਸੀ ਮੀਂਹ ਗੱਲੀਆਂ ਚੋਣਾ ਜਮਿੰਦ ਨਹੀਂ ਕਰਦਾ ਚੋਣਾ ਤੋਂ ਬਾਅਦ ਵੀ ਕਰੂੰਗਾ ਤੁਹਾਡੀ ਤਰੱਕੀ ਲਈ ਤੁਹਾਡੇ ਇਲਾਕੇ ਦੀ ਤਰੱਕੀ ਲਈ ਸੰਗਰੂਰ ਦੀ ਤਲੱਕੀ ਨਹੀਂ ਤੇ ਸੰਗਰੂਰ ਦੇ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰ ਲਈ ਮੈਂ ਦਿਲਰਾ ਤੇ ਇੱਕ ਕਰ ਦੂੰਗਾ ਤਾਕੇ ਆਪਣੇ ਸੰਗਰੂਪ ਨੂੰ ਪੰਜਾਬ ਨੂੰ ਮੁੱਖ ਮੰਤਰੀ ਸਾਹਿਬ ਦੀ ਗਵਾਹੀ ਚਾਪਾ ਅੱਗੇ ਲਾ ਕੇ ਜਾਂਦਾ ਜਿਹੜਾ ਕੰਮ ਹੈ ਉਹ ਕਰ ਸਕੀਏ ਸੋ ਜਿੱਥੇ ਮੈਂ ਅਖੀਰ ਸਾਰੇ ਸਾਥੀਆਂ ਦਾ ਬਹੁਤ ਧੰਨਵਾਦ ਕਰਦਾ ਉਥੇ ਮੈਂ ਬੇਨਤੀ ਵੀ ਕਰੂੰਗਾ ਕਿਉਂਕਿ ਆਪਾਂ ਗੁਰੂ ਦਾ ਉਹ ਕਾਫਲਾ ਲੈ ਕੇ ਇਹ ਜੋਨ ਦੀ ਜਿਹੜੀ ਸ਼ੁਰੂਆਤ ਉਹ ਕੀਤੀ ਸੀ ਇਸ ਤੋਂ ਬਾਅਦ ਵੀ ਆਪਾਂ ਸਾਰਿਆਂ ਦੇ ਇਕੱਠੇ ਹੋ ਕੇ ਮਹਤੂਆਣਾ ਸਾਹਿਬ ਜਾ ਕੇ ਉੱਥੇ ਨਰਨਦ ਮਸਤੇ ਕੋਣਾ ਤੇ ਮਹਾਰਾਜ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਸਾਡੇ ਨਵਾਨਾਂ ਜਾਂਦਾ ਟੀਮ ਬੱਡੀ ਜਿਹੜੀ ਜਿੱਤ ਹੈ ਸਾਡੀ ਝੋਲੀ ਜਿਹੜੀ ਆ ਉਹ ਪਾਈ ਹੈ ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਬਾਈ ਬੁੱਗੀ ਦਾ ਖਾਲਸਾ ਮਾਈਕੀ